ਪੈਰ ਦਾ ਇੱਕ ਅੰਗੂਠਾ ਹੀ ਰਹਿ ਗਿਆ ਇਕੱਲਾ ਜੀ, ਚਾਰ ਉਂਗਲਾਂ ਬਾਪੂ ਦੀਆਂ ਕੀੜੇ ਖਾ ਗਏ। ਬਾਪੂ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਸਿੰਘ ਦੀ ਸੇਵਾ ਨਿਭਾਉਂਦੇ ਸੀ, ਰਿਕਸ਼ਾ ਵੀ ਚਲਾਇਆ ਸਾਰੀ ਉਮਰ, ਖੇਤੀਬਾੜੀ ਦਾ ਸੀਰੀ ਦਾ ਕੰਮ ਵੀ ਕੀਤਾ।
ਸੱਠ ਸਾਲ ਸੇਵਾ
ਬਾਪੂ ਜੀ ਸਾਡੇ ਕੋਲ ਚਾਰ ਗਿਆਰਾਂ ਤੇਈ ਨੂੰ ਆਏ ਸੀਗੇ ਤੇ ਲੁਧਿਆਣੇ ਤੋਂ ਗੁਰੂ ਵਿਹਾਰ ਮੁਹੱਲੇ ਤੋਂ ਵੀਰ ਲੈ ਕੇ ਆਏ ਸੀ ਬਾਪੂ ਜੀ ਨੂੰ। ਉੱਥੇ ਬਾਪੂ ਜੀ ਲਵਾਰਸ ਪਏ ਸੀ, ਪੈਰ ਦੇ ਵਿੱਚ ਕੀੜੇ ਪਏ ਹੋਏ ਸੀਗੇ। ਮਤਲਬ ਕਰੀਬ ਸੱਤ ਅੱਠ ਮਹੀਨਿਆਂ ਤੋਂ ਬਿਲਕੁਲ ਠੀਕ ਨੇ ਹੁਣ। ਸਾਡੇ ਨਾਲ ਜਿੰਨੀ ਕੁ ਹੁੰਦੀ ਹੈ ਸੇਵਾ ਵੀ ਕਰਾਉਂਦੇ ਆ।
ਡੇਢ ਸਾਲ ਹੋ ਗਏ।
ਡੇਢ ਸਾਲ ਹੋ ਗਿਆ ਸਾਡੇ ਕੋਲ ਲਗਭਗ ਆਇਆਂ ਨੂੰ। ਕਰਿਓ ਅਰਦਾਸ ਜੀ ਬਾਪੂ ਗੁਰਮੁਖ ਸਿੰਘ ਵਾਸਤੇ। ਬਾਪੂ ਅੱਜ ਸੁਪਨਿਆਂ ਦੇ ਘਰ ਤੋਂ ਆਪਣੇ ਸੁਪਨਿਆਂ ਦੇ ਘਰ ਤੱਕ ਜਾ ਰਹੇ। ਆ waheguru ਜੀ ਕੀ ਫਤਿਹ। ਚੱਲੇ ਫਿਰ ਅੱਜ? ਚਲੋ ਬਾਪੂ ਬੈਠੋ, ਮਾੜਾ ਜਿਹਾ ਪੈਰ ਦਿਖਾਇਓ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਪੈਰ ਦਾ ਇੱਕ ਅੰਗੂਠਾ ਹੀ ਰਹਿ ਗਿਆ ਇਕੱਲਾ ਜੀ, ਚਾਰ ਉਂਗਲਾਂ ਬਾਪੂ ਦੀਆਂ ਕੀੜੇ ਖਾ ਗਏ। ਬਾਪੂ ਗੁਰਦੁਆਰਾ ਸਾਹਿਬ ਦੇ ਵਿੱਚ ਗ੍ਰੰਥੀ ਸਿੰਘ ਦੀ ਸੇਵਾ ਨਿਭਾਉਂਦੇ ਸੀ, ਰਿਕਸ਼ਾ ਵੀ ਚਲਾਇਆ ਸਾਰੀ ਉਮਰ, ਖੇਤੀਬਾੜੀ ਦਾ ਸੀਰੀ ਦਾ ਕੰਮ ਵੀ ਕੀਤਾ।
ਸੱਠ ਸਾਲ ਸੇਵਾ ਕੀਤੀ।
ਮੰਨ ਲਓ ਸਮਾਂ ਕਈ ਵਾਰੀ ਸਾਡੇ ਤੇ ਪਤਾ ਨਹੀਂ ਕਦੋਂ ਕਿਵੇਂ ਕਿਸ ਹਾਲਾਤਾਂ 'ਚ ਸਾਨੂੰ ਲੈ ਜਾਂਦਾ। ਪਰਿਵਾਰ ਦੇ ਵਿੱਚ ਭਰਾ, ਭਤੀਜੇ, ਰਿਸ਼ਤੇਦਾਰ ਸਭ ਹੋਣ ਦੇ ਬਾਵਜੂਦ ਵੀ ਕਿਸੇ ਨੇ ਬਾਂਹ ਨਹੀਂ ਫੜੀ। ਇੱਕ ਨਿੱਕਾ ਜਿਹਾ ਕੋਠਾ ਪਾਇਆ ਹੋਇਆ ਤੇ ਉਹਦੇ 'ਚ ਰਹਿੰਦਾ ਸੀ ਇਕੱਲਾ ਹੀ ਬਾਪੂ। ਪੈਰ ਗਲ ਗਿਆ ਸੀ, ਕੀੜੇ ਪੈ ਗਏ ਸੀ। ਸਾਡੇ ਕੋਲੇ ਵੀਰ ਲੈ ਕੇ ਆਏ ਚੱਕ ਕੇ ਇੱਥੇ, ਤੇ ਬਾਪੂ ਜੀ ਤੜਫ ਰਿਹਾ ਸੀ, ਚੀਕਾਂ ਮਾਰ ਰਿਹਾ ਸੀ। ਜਿਵੇਂ ਕਹਿ ਦਈਏ ਇੱਕ ਮੱਛੀ ਪਾਣੀ ਚੋਂ ਬਾਹਰ ਕੱਢੇ ਤੋਂ ਤੜਫਦੀ ਹੈ, ਜਿਵੇਂ ਇਸ ਤਰੀਕੇ ਦੇ ਹਾਲਾਤ ਸੀ ਉਸ ਦਿਨ ਬਾਪੂ ਗੁਰਮੁਖ ਸਿੰਘ ਜੀ ਦੇ। ਤੇ ਅੱਜ ਬਾਪੂ ਗੁਰਮੁਖ ਸਿੰਘ ਜੀ ਆਪਣੇ ਘਰ ਚੱਲੇ ਨੇ। ਬਾਪੂ ਜੀ ਸਾਨੂੰ ਪਿਛਲੇ ਮਤਲਬ ਕਰੀਬ ਸੱਤ ਅੱਠ ਮਹੀਨਿਆਂ ਤੋਂ ਬਿਲਕੁਲ ਠੀਕ ਨੇ ਹੁਣ। ਸਾਡੇ ਨਾਲ ਜਿੰਨੀ ਕੁ ਹੁੰਦੀ ਹੈ ਸੇਵਾ ਵੀ ਕਰਾਉਂਦੇ ਆ।
ਡੇਢ ਸਾਲ ਹੋ ਗਏ।
ਡੇਢ ਸਾਲ ਹੋ ਗਿਆ ਸਾਡੇ ਕੋਲ ਲਗਭਗ ਆਇਆਂ ਨੂੰ। ਇੱਕ ਸਾਲ ਦੋ ਮਹੀਨੇ ਤੇ ਛੱਬੀ ਦਿਨ ਹੋ ਗਏ, ਮਤਲਬ ਇੱਕ ਸਾਲ ਤੇ ਤਿੰਨ ਮਹੀਨੇ ਹੋ ਗਏ ਬਾਪੂ ਜੀ ਨੂੰ ਸਾਡੇ ਕੋਲ ਆਇਆਂ ਨੂੰ। ਬਾਪੂ ਜੀ ਸਾਡੇ ਕੋਲ ਚਾਰ ਗਿਆਰਾਂ ਤੇਈ ਨੂੰ ਆਏ ਸੀਗੇ ਤੇ ਲੁਧਿਆਣੇ ਤੋਂ ਗੁਰੂ ਵਿਹਾਰ ਮੁਹੱਲੇ ਤੋਂ ਵੀਰ ਲੈ ਕੇ ਆਏ ਸੀ ਬਾਪੂ ਜੀ ਨੂੰ। ਉੱਥੇ ਬਾਪੂ ਜੀ ਲਵਾਰਸ ਪਏ ਸੀ, ਪੈਰ ਦੇ ਵਿੱਚ ਕੀੜੇ ਪਏ ਹੋਏ ਸੀਗੇ। ਤੇ ਸਾਡੀ ਟੀਮ ਦਾ ਮੈਂਬਰ ਆ ਰਿਤਕ, ਸਾਡੀ ਸੰਸਥਾ ਨਾਲ ਜੁੜਿਆ ਵੀਰ, ਉਹ ਲੈ ਕੇ ਆਇਆ ਸੀ ਇਹਨੂੰ ਬਾਪੂ ਜੀ ਨੂੰ ਉੱਥੋਂ, ਹਨਾ।
ਰੱਸ ਉਹ ਲੈ ਕੇ ਆਏ।
ਤੇ ਬਾਪੂ ਜੀ ਦਾ ਅੱਜ ਘਰੇ ਜਾਣਾ ਸਾਡੇ ਲਈ ਜਿੱਥੇ ਖੁਸ਼ੀ ਦੀ ਗੱਲ ਵੀ ਹੈ, ਸਾਨੂੰ ਉੱਥੇ ਥੋੜਾ ਦੁੱਖ ਜਿਹਾ ਵੀ ਲੱਗ ਰਿਹਾ, ਕਿਉਂਕਿ ਬਾਪੂ ਜੀ ਸਾਡੇ ਨਾਲ ਬਹੁਤ ਦਿਲ ਤੋਂ ਜੁੜ ਗਏ ਸੀ। ਬਾਪੂ ਜੀ ਪਾ ਲਓ ਜਰਾਬ, ਪਾ ਲਓ।
ਤੇ ਬਾਪੂ ਜੀ ਬਹੁਤ ਸਾਨੂੰ ਪਿਆਰ ਵੀ ਕਰਦੇ ਆ ਤੇ ਗੱਲਾਂ ਬਾਪੂ ਜੀ ਦੀਆਂ ਸੁਣ ਕੇ ਮਨ ਨੂੰ ਤਸੱਲੀ ਵੀ ਹੁੰਦੀ ਆ। ਬਾਪੂ ਜੀ ਸਾਨੂੰ ਅੰਦਰ ਧਾਰਮਿਕ ਗੀਤ ਸ਼ਬਦ ਸੁਣਾਉਂਦੇ ਰਹਿੰਦੇ ਆ, ਕਿਉਂਕਿ ਕਾਫੀ ਲੰਬਾ ਸਮਾਂ ਬਾਪੂ ਜੀ ਨੇ ਗੁਰੂ ਘਰ ਦੇ ਵਿੱਚ ਵੀ ਸਮਾਂ ਕੱਢਿਆ। ਬਾਪੂ ਜੀ ਰੱਖ ਲਓ ਪੈਰ। ਤੇ ਹੁਣ ਬਾਪੂ ਜੀ ਕਹਿੰਦੇ ਮੈਂ ਆਪਦਾ ਜਾ ਕੇ ਕੋਠਾ ਦੇਖ ਕੇ ਆਉਣਾ, ਮੈਂ ਘਰ ਦੇਖ ਕੇ ਆਉਣਾ ਇੱਕ ਵਾਰੀ ਜਾ ਕੇ, ਵੀ ਸਿਰਫ ਪੰਜ ਦਿਨਾਂ ਲਈ ਮੈਂ ਜਾਣਾ, ਪੰਜ ਚਾਰ ਦਿਨਾਂ ਵਾਸਤੇ ਮੈਨੂੰ ਭੇਜ ਦਿਓ।
ਕੋਈ ਕਬਜ਼ਾ ਨਾ ਕਰ ਲਵੇ ਕੋਈ। ਪੰਜ ਦਿਨ ਵਾਸਤੇ
ਤੇ ਮੈਂ ਖੜੇ ਹੋਏ ਬਾਪੂ ਜੀ, ਤੇ ਮੈਂ ਬਾਪੂ ਜੀ ਨੂੰ ਪਹਿਲਾਂ ਰੋਕੀ ਗਿਆ ਕਾਫੀ ਟਾਈਮ ਵੀ ਚੱਲ ਕੋਈ ਨਾ ਬਾਪੂ ਥੋੜਾ ਰੁਕ ਕੇ ਭੇਜ ਦਾਂਗੇ, ਰੁਕ ਕੇ ਭੇਜ ਦਾਂਗੇ। ਤੇ ਹੁਣ ਇੰਨਾ ਲਾਰਾ ਵੀ ਚੰਗਾ ਨਹੀਂ ਹੁੰਦਾ ਹਨਾ ਬਾਪੂ। ਤੇ ਫਿਰ ਅੱਜ ਬਾਪੂ ਜੀ ਨੂੰ ਅਸੀਂ ਭੇਜ ਰਹੇ ਹਾਂ। ਬਾਪੂ ਗੁਰਮੁਖ ਸਿੰਘ ਜੀ ਸਾਡੇ ਚੱਲੇ ਨੇ ਘਰ ਨੂੰ। ਦਵਾਈ ਲੈ ਲਈ ਬਾਪੂ ਪੰਜ ਦਿਨਾਂ ਦੀ?
ਹਾਂਜੀ।
ਹਾਂ, ਪੰਜ ਦਿਨਾਂ ਦੀ ਦਵਾਈ ਦੇਤੀ ਆ ਤੇ ਬਾਪੂ ਜੀ ਨੂੰ ਕੱਪੜੇ ਦੇਤੇ ਆ, ਦੋ ਤਿੰਨ ਸੂਟ ਬਾਪੂ ਜੀ ਦੇ ਨਾਲ ਆ। ਤੇ ਠੰਡ ਆ ਜਿਵੇਂ ਹੁਣ ਹਨਾ। ਤੇ
ਜਿਹੜਾ ਇਹ ਤੇ ਟੈਲੀਫੋਨ ਲਿਖਿਆ ਉਹ ਤੇ ਟੈਲੀਫੋਨ ਹੈ।
ਐਸ ਅੱਖ ਦਾ ਆਪਰੇਸ਼ਨ ਹੋਇਆ ਸੀ ਬਾਪੂ, ਕਿਹੜੀ ਦਾ ਹੋਇਆ ਸੀ?
ਹਾਂਜੀ, ਪਹਿਲਾਂ ਇਹਦਾ ਹੋਇਆ ਸੀ, ਇਹ ਸਹੀ ਨਹੀਂ ਹੋਇਆ ਜੀ।
ਹਾਂ, ਫਿਰ ਇਹਦਾ ਹੋਇਆ।
ਇਹ ਧੰਦਲਾ ਜਿਹਾ ਦਿੰਦਾ ਇਹ, ਤੇ ਆਹ ਸਾਫ਼ ਆ ਬਿਲਕੁਲ, ਇਹ ਉੱਧਰ ਹੋਇਆ।
ਹਾਂ, ਫਿਰ ਇਹਦਾ ਹੋਇਆ ਬਾਅਦ ਚ। ਹਾਂ, ਉਧਰ ਹੋਇਆ। ਹੁਣ ਬਾਪੂ ਜੀ ਦੀਆਂ ਦੋਨੋਂ ਅੱਖਾਂ ਨੇ, ਕਿਉਂਕਿ ਨਿਗਾਹ ਵੀ ਘਟ ਗਈ ਸੀ ਕਾਫੀ ਜ਼ਿਆਦਾ, ਆਪਰੇਸ਼ਨ ਹੋ ਗਿਆ ਤੇ ਬਾਪੂ ਹੁਣ ਨੌ ਬਰ ਨੌ ਆ, ਤੰਦਰੁਸਤ ਆ ਬਿਲਕੁਲ ਹਨਾ। ਤੇ ਬਾਪੂ ਜੀ ਦੀ ਜਿਹੜੀ ਸੇਵਾ ਜਿੰਨੀ ਕਿ ਸਾਨੂੰ ਬਖਸ਼ੀ ਸੀ waheguru ਜੀ ਨੇ, ਅਸੀਂ ਆਪਣੇ ਵੱਲੋਂ ਪੂਰੀ ਤਨਦੇਹੀ ਨਾਲ ਨਿਭਾਉਣ ਦਾ ਯਤਨ ਕੀਤਾ, ਕਿਉਂਕਿ ਕਰੇ ਕਰਾਵੇ ਆਪੇ ਆਪ ਹਨਾ, ਮਾਨਸ ਕੇ ਨਹੀਂ ਕੁਛ ਯਾਰ, ਸਾਡੇ ਹੱਥ ਵੱਸ ਕੁਛ ਨਹੀਂ ਸੀਗਾ। ਅਸੀਂ ਕੌਣ ਸੀ ਇੱਕ ਸੜਕ ਤੇ ਪਏ ਬੰਦੇ ਨੂੰ ਚੱਕ ਕੇ ਲਿਆਉਂਦੇ, ਆਪਦੇ ਘਰੇ ਲਿਆ ਕੇ ਰੱਖਦੇ ਤੇ ਘਰੇ ਲਿਆ ਕੇ ਉਹਨੂੰ ਨਾਲੇ ਰੱਖ ਕੇ ਉਹਦਾ ਇਲਾਜ ਕਰਾਉਂਦੇ, ਨਾਲੇ ਰੋਟੀ ਦਿੰਦੇ। ਸਾਡੀ ਕੀ ਔਕਾਤ ਸੀ? ਇਹ ਤਾਂ ਘਰ ਵੀ ਉਹਨੇ ਬਣਾ ਕੇ ਦਿੱਤਾ ਜਿਹੜਾ supneya da ghar ਜਿਹਨੂੰ ਅਸੀਂ ਕਹਿੰਦੇ ਆ। ਤੇ ਉਹ ਅਕਾਲ ਪੁਰਖ waheguru ਨੇ ਬਾਪੂ ਦਾ ਇਲਾਜ ਕਰਾਇਆ, ਉਹਨੇ ਲੀੜਾ ਕੱਪੜਾ ਦਵਾਈ ਦਾਰੂ ਦਿੱਤੀ।
ਮੇਰੇ ਕਹਿਣਾ ਬਹੁਤ ਧੰਨਵਾਦ ਤੁਹਾਡਾ, ਤੁਸੀਂ ਮੈਨੂੰ ਬਚਾ ਲਿਆ, ਨਹੀਂ ਮੈਂ ਮਰ ਜਾਣਾ ਸੀ।
ਧੰਨਵਾਦ। ਨਹੀਂ ਨਹੀਂ ਬਾਪੂ, waheguru ਨੇ ਬਚਾਇਆ, waheguru ਨੇ ਬਚਾਇਆ ਸੱਚੇ ਪਾਤਸ਼ਾਹ।
ਐਂ ਤੜਫਦਾ ਸੀ ਜਿਵੇਂ ਲੱਕੜੀ ਤੇ ਆਰੀ ਚੱਲਦੀ ਹੁੰਦੀ ਹੈ ਜੀ, ਏਦਾਂ ਪੈਰ 'ਚ ਜਲਾਂਦ ਪਵੇ ਵੀ।
ਬਾਕੀ ਟਾਈਮ ਜਿੰਦੀ ਇੱਥੇ ਲੰਘਾਓ ਜੀ, ਫਿਰ ਅਸੀਂ ਦੇ ਸਾਨੂੰ।
ਹਾਂਜੀ, ਇੱਥੇ ਆ ਜਾਣਾ ਆਪਾਂ,
ਹੋਰ ਕਿਆ।
ਹੂੰ
ਇੱਥੇ ਹੀ ਆ, ਰੂਹ ਤਾਂ ਮੇਰੀ ਇੱਥੇ ਹੀ ਰਹਿਣੀ ਆ।
ਜਦੋਂ ਕੀੜੇ ਦੰਦੀਆਂ ਵੱਢਦੇ ਸੀ ਨਾ ਬਾਪੂ ਜੀ ਦੇ, ਤੜਫਦਾ ਬਾਪੂ ਝੱਲਿਆ ਨਹੀਂ ਸੀ ਜਾਂਦਾ।
ਹਾਂਜੀ, ਬਹੁਤ। ਮੈਨੂੰ ਕੋਈ ਕਵੇ ਸ਼ਰਾਬ ਪੀ ਲੈ, ਸ਼ਰਾਬ ਪਾ ਦੇ, ਮੈਂ ਕਿਹਾ ਸ਼ਰਾਬ ਕਿਉਂ, ਮੈਂ ਸ਼ਰਾਬ ਨੂੰ ਹੱਥ ਨਹੀਂ ਲਾਉਂਦਾ।
ਹੂੰ ਪੈਰਾਂ ਦੀਆਂ ਉਂਗਲਾਂ ਦੀਆਂ ਹੱਡੀਆਂ ਵੀ ਕੀੜੇ ਖਾ ਗਏ ਜੀ, ਹੱਡੀਆਂ
ਹੱਡੀਆਂ ਵੀ ਖਾ ਗਈ ਜੀ। ਇਹ ਵੱਢਿਆ ਨਹੀਂ, ਜਿਵੇਂ ਮਸ਼ੀਨ ਵੱਢ ਦਿੰਦੀ ਹੈ ਨਾ।
ਯਾਨੀ
ਸੀ ਐਮ ਸੀ ਚ ਕਹਿਣ ਲੱਗੇ ਮੈਨੂੰ ਥੋੜ੍ਹਾ ਸਿਵਲ ਸਿਵਲ ਚ ਵੀ ਦਾਖਲ ਹੋਇਆ ਸੀ। ਉਹ ਕਹਿੰਦੇ ਪੈਰ ਵੱਢ ਦੇਣਾ। ਮੈਂ ਕਿਹਾ ਜੀ ਸਿਰ ਵੱਢੋ, ਸਿਰ ਵੱਢੋ।
ਹੂੰ
ਮੈਂ ਕਿਹਾ ਸ਼ਹੀਦਾਂ ਦੇ ਸਿੰਘ ਆ ਅਸੀਂ, ਅਸੀਂ ਤਾਂ ਨਾਮ ਜਪਣ ਵਾਲੇ ਹਾਂ।
ਕਿਉਂਕਿ ਇੱਕ ਬਾਪੂ ਜੀ ਥੋੜੇ ਟੈਨਸ਼ਨ 'ਚ ਵੀ ਸੀਗੇ, ਸਟ੍ਰੈਸ 'ਚ ਸੀ ਉਸ ਟਾਈਮ, ਸੋਝੀ ਵੀ ਹੈ ਨਹੀਂ ਸੀ, ਪਤਾ ਵੀ ਨਹੀਂ ਸੀ ਲੱਗ ਰਿਹਾ ਚੰਗੇ ਮਾੜੇ ਦਾ ਵੀ ਮੈਂ ਕੀ ਗੱਲ ਕਰਨੀ ਹੈ, ਕੀ ਕਹਿਣਾ।
ਮੈਂ ਫੇਰ ਵੀ ਹਾਂਜੀ,
ਫਿਰ ਹਸਪਤਾਲਾਂ ਦੇ ਵਿੱਚ ਕੀ ਕਰਦੇ ਆ, ਉਹ ਤਾਂ ਵੱਢ ਹੀ ਦਿੰਦੇ ਆ, ਉਹ ਪੱਟੀਆਂ ਕਰਕੇ ਸਾਫ਼ ਨਹੀਂ ਕਰਦੇ ਜ਼ਖਮ ਨੂੰ।
ਤੇ ਉਹਨਾਂ ਨੇ ਧੱਕੇ
ਉਹ ਲੱਤਾਂ ਬਾਹਾਂ ਵੱਢ ਕੇ ਮਤਲਬ ਚਾਰਾਂ ਪੰਜਾਂ ਦਿਨਾਂ 'ਚ ਟਾਂਕੇ ਲਾ ਕੇ ਬੰਦੇ ਨੂੰ ਘਰੇ ਭੇਜ ਦਿੰਦੇ ਵੀ ਛੁੱਟੀ ਹੋ ਗਈ।
ਬਸ ਘਰੇ ਭੇਜ ਦਿੰਦੇ।
ਹੁਣ ਕਿੱਥੇ ਬਾਪੂ ਜੀ ਦੇ ਡੇਢ ਦੋ ਤਿੰਨ ਮਹੀਨੇ ਪੱਟੀਆਂ ਹੋਈਆਂ ਤੇ ਅੱਜ ਬਾਪੂ ਜੀ ਦੋ ਤਿੰਨ ਮਹੀਨੇ ਪੱਟੀਆਂ ਹੋਣ ਤੋਂ ਬਾਅਦ ਬਿਲਕੁਲ ਠੀਕ ਹੋ ਗਏ ਨੇ, ਪੈਰ ਵੀ ਬਚ ਗਿਆ ਤੇ ਬਾਪੂ ਜੀ ਹੁਣ ਆਪਦੇ ਯੋਗ ਵੀ ਹੋ ਗਏ ਨੇ।
ਫੇਰ ਮੈਂ ਤੁਰਨ ਜੋਗਾ ਨਹੀਂ ਰਹਿਣਾ ਸੀ।
ਬਾਪੂ ਜੀ, ਆਹ ਪੈਸੇ ਜਿਹੜੇ ਤੁਹਾਡੇ ਕੋਲੋਂ ਮਿਲੇ ਸੀ ਉਸ ਟਾਈਮ ਪੰਜ ਸੌ ਸਤਾਈ ਰੁਪਈਏ ਸੀਗੇ ਤੁਹਾਡੇ ਕੋਲੋਂ ਮਿਲੇ ਹਨਾ,
ਅੱਛਾ ਜੀ। ਨਹੀਂ ਜੀ। ਆਹ ਸਿੱਕੇ ਇਕੱਠੇ ਇਹ ਦੁਕਾਨਾਂ ਵਾਲਿਆਂ ਨੇ ਦਿੱਤੇ ਸੀ ਜੀ ਮੈਨੂੰ। ਤੇ ਹਾਂਜੀ, ਪੱਟੀ ਵੀ ਕਰਾਉਂਦਾ ਰਿਹਾ।
ਪੱਟੀ ਕਰਾਉਣ ਨੂੰ ਹੈ।
ਹਾਂ,
ਤੇ ਇੱਕ ਆ ਬਾਪੂ ਜੀ ਤੁਹਾਡਾ ਉਹ ਸ਼੍ਰੀ ਸਾਹਿਬ ਸੀਗਾ ਹਨਾ, ਉਹਦਾ ਆਪਾਂ ਨਵਾਂ ਲੈ ਲਿਆ ਸੀ, ਤੁਹਾਡੇ ਤੇ ਨਵਾਂ ਪਾਇਆ ਹੋਇਆ ਨਾ।
ਦਾਤਰਾ ਸ਼੍ਰੀ ਸਾਹਿਬ, ਹਾਂਜੀ। ਠੀਕ, ਹਾਂਜੀ, ਆ ਪਾਇਆ ਹੋਇਆ।
ਹਾਂ ਹਾਂ, ਇਹ ਪ- ਇਹ ਪ- ਹਾਂ, ਇਹ ਤਾਗੇ ਵਾਲਾ ਪੁਰਾਣਾ, ਇਹ ਚਾਬੀ ਹੈ ਤੁਹਾਡੇ ਕਮਰੇ ਦੀ।
ਇਹ ਧਾਗੇ ਵਾਲਾ ਹੋਣਾ, ਆਹ ਚਾਬੀ ਹੈ। ਵਾਹ ਜੀ ਵਾਹ। ਬਾਬਾ ਜੀ, ਮੇਰੇ ਭਾਈ ਦਾ ਬੇਈਮਾਨ ਹੋ ਜਾਂਦੇ ਸੀ ਪੈਸੇ ਤੇ।
ਇਹ ਬਾਪੂ ਜੀ ਆ ਤਿੰਨ ਸੌ ਰੁਪਈਆ ਤੁਹਾਡੇ ਕੋਲੇ ਹੈਗਾ ਤੇ ਆ ਪੰਦਰਾਂ ਸੌ ਹੋਰ, ਹੁਣ ਅਠਾਰਾਂ ਸੌ ਹੋ ਗਿਆ, ਠੀਕ ਆ,
ਹਾਂਜੀ। ਹਾਂਜੀ, ਅਠਾਰਾਂ ਸੌ ਹੋ ਗਿਆ।
ਅਠਾਰਾਂ ਸੌ ਹੋ ਗਿਆ ਬਾਪੂ।
ਇਹਨੂੰ ਪਾ ਦਿਓ ਇਹਦੇ ਵਿੱਚ।
ਇਹਦੇ ਵਿੱਚ ਪਾ ਦਿੰਦੇ ਬਾਪੂ।
ਆਹ ਧਾਗੇ ਵਾਲਾ
ਬਾਪੂ ਪਿੰਡ ਤੇਰਾ ਹੈਗਾ
ਪਿੰਡ ਭੋਡਾ ਕਲੋਨੀ ਹੈ ਜੀ, ਜਗੀਰਪੁਰ ਦੇ ਨਾਲ, ਜਿਹਨੂੰ ਮਰਜ਼ੀ ਬੱਚੇ ਨੂੰ ਪੁੱਛ ਲਿਓ।
ਭੋਡਾ ਕਲੋਨੀ, ਜਗੀਰਪੁਰ ਕੋਲੇ। ਆਪਣੇ ਜਦੋਂ ਆ ਅਹ ਇੱਥੋਂ ਜਾਂਦੇ ਆਪਾਂ ਮਿਹਰਬਾਨ ਤੋਂ ਅੱਗੇ।
ਇੱਥੋਂ ਮਿਹਰਬਾਨ ਨੇ ਚੁੰਗੀ ਹੈਗੀ ਹੈ, ਚੁੰਗੀ, ਚੁੰਗੀ ਨੂੰ ਮੁੜ ਜਾਣਾ ਹੈ ਚੜ੍ਹਦੇ ਨੂੰ।
ਹਾਂ ਹਾਂ ਹਾਂ, ਠੀਕ ਆ ਬਾਪੂ, ਚੱਲ ਆ ਜਾ ਬਾਪੂ, ਮਾਰ ਛਾਲ ਕਰ ਆ ਜਾ, ਚੱਲੀਏ ਫਿਰ।
ਹਾਂਜੀ ਹਾਂਜੀ। ਜਾਣ ਨੂੰ ਮੇਰਾ ਚਿੱਤ ਨਹੀਂ ਕਰਦਾ ਜੀ।
ਨਾ ਜਾ ਯਾਰ, ਹੈਂ, ਨਾ ਜਾ, ਰਹਿਣ ਦੇ ਫਿਰ,
ਪੰਜ ਦਿਨਾਂ ਬਾਅਦ ਆ ਜਾਣਾ, ਜਿੰਨਾ ਚਿਰ ਚਿੱਤ ਲੱਗਿਆ ਉੱਥੇ ਉਨਾ ਚਿਰ।
ਪੰਜ ਦਿਨਾਂ ਬਾਅਦ ਆ ਜਾਣਾ। ਠੀਕ ਆ ਬਾਪੂ, ਠੀਕ। ਤੇ ਕਰਿਓ ਅਰਦਾਸ ਜੀ ਬਾਪੂ ਗੁਰਮੁਖ ਸਿੰਘ ਜੀ ਵਾਸਤੇ, ਤੇ ਬਾਪੂ ਗੁਰਮੁਖ ਸਿੰਘ ਜੀ ਵਰਗੇ ਬਹੁਤ ਸਾਰੇ ਬਾਪੂ ਬਜ਼ੁਰਗ ਨੇ ਜਿਹੜੇ ਅੱਜ ਠੀਕ ਹੋ ਕੇ ਆਪਣੇ ਘਰਾਂ ਨੂੰ ਜਾ ਚੁੱਕੇ ਨੇ।
ਮੈਂ ਕਹਿਣਾ ਮੇਰੇ ਵੀਰੇ ਕੋਲ ਜਾਣਾ ਮੈਂ। waheguru.
ਪੰਜ ਹਜ਼ਾਰ ਤੋਂ ਵੱਧ ਬੰਦੇ ਆਪੋ ਆਪਣੇ ਟਿਕਾਣਿਆਂ ਤੇ ਹੁਣ ਤੱਕ ਪਹੁੰਚ ਚੁੱਕੇ ਨੇ ਪਿਛਲੇ ਦਸ ਸਾਲਾਂ ਦੇ ਵਿੱਚ।
ਰਤਕ ਨਹੀਂ ਆਇਆ? ਰਤਕ ਨੂੰ ਰਤਕ।
ਹੈ ਜੀ, ਹਾਂ, ਰਿਤਕ ਉੱਥੇ ਮਿਲੂਗਾ ਤੈਨੂੰ, ਬੈਠੋ।
ਅੱਛਾ ਜੀ।
ਤੇ ਅੱਜ ਬਾਪੂ ਗੁਰਮੁਖ ਸਿੰਘ ਜੀ ਵੀ ਉਹਨਾਂ ਦੇ ਵਿੱਚੋਂ ਇੱਕ ਆਪਣੇ ਘਰ ਚੱਲੇ ਨੇ, ਆਪਣੇ ਪਰਿਵਾਰ ਦੇ ਵਿੱਚ ਚੱਲੇ ਨੇ।
ਚੰਗਾ।
ਨਾ ਬਾਪੂ ਨਾ, ਆਹ ਕੰਮ ਨਹੀਂ ਕਰਨਾ, ਮੈਂ ਤਾਂ ਤੇਰਾ ਪੁੱਤ ਹਾਂ ਬਾਪੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਬਾਪੂ।
ਜੋ ਜੀ ਜੈਕਾਰਾ ਲਾਵੇ ਕਲਗੀਧਰ ਪਾਤਸ਼ਾਹ ਨੂੰ ਭਾਵੇ, ਨਿਹਾਲੋ ਨਿਹਾਲ ਹੋ ਜਾਵੇ।
ਮੁੜਿਆ ਹੀ
ਸਤਿ ਸ੍ਰੀ ਅਕਾਲ।
ਅਕਾਲ।
ਦੇਗ ਤੇਗ ਫਤਿਹ, ਪੰਥ ਕੀ ਜੀਤ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਫਤਿਹ ਜੀਤ ਜੀ ਕਾ ਖਾਲਸਾ ਵਾਹਿਗੁਰੂ। ਜੇ ਕੋਈ ਦਿੱਕਤ ਪਰੇਸ਼ਾਨੀ ਆਈ ਜਦੋਂ ਮਰਜ਼ੀ ਆ ਜਾ, ਜ਼ਰੂਰੀ ਨਹੀਂ ਪੰਜ ਦਿਨਾਂ ਬਾਅਦ ਹੀ ਆਉਣਾ, ਚਾਹੇ ਕੱਲ ਨੂੰ ਹੀ ਮੁੜੇ ਆਈ।
ਠੀਕ ਹੈ, ਠੀਕ ਹੈ ਜੀ।
ਠੀਕ ਆ, ਘਰ-ਬਾਰ ਦੇਖਿਆ ਆਪਦਾ, ਜਾਇਆ ਕੋਈ ਨੀ।
ਹਾਂਜੀ,
ਠੀਕ ਆ,
ਮੇਰੇ ਦਿਲ 'ਚ ਇਹ ਸੀ ਵੀ ਕੋਈ ਕਬਜ਼ਾ ਨਾ ਕਰਕੇ ਬਹਿ ਜਾਵੇ, ਅੱਜ ਕੱਲ੍ਹ ਪਤਾ ਨਹੀਂ ਹੈ।
ਕੋਈ ਗੱਲ ਨਹੀਂ ਬਾਪੂ, ਦੇਖਿਆ ਕਬਜੇ ਕੁਬਜੇ ਬਾਪੂ ਕਿਹਦੇ ਆ, ਤੇਰਾ ਐਡਾ ਘਰ ਆ ਦੇਖ, ਹੈ ਉਹ ਦੇ ਦੇ ਜਿਹਦਾ ਹੈਗਾ ਉਹਨੂੰ ਕਹਿ ਰੱਖ ਲਓ ਜਿਹਨੂੰ ਚਾਹੀਦਾ।
ਹਾਂਜੀ, ਆਹੋ, ਆ ਜੇ ਕਿੱਡਾ ਮੇਰੇ ਮੇਰੇ ਘਰ ਘਰ ਬਣੇ ਆ, ਤਾਲ ਬਣੇ।
ਹਾਂ, ਤੇਰਾ ਹੀ ਘਰ ਆ। ਹੂੰ, ਚੰਗਾ ਬੈਠ ਬਾਪੂ, ਬੈਠ ਬੈਠ।
ਚੰਗਾ ਵੀਰ, ਚੰਗਾ ਵੀਰ, ਸਤਿ ਸ੍ਰੀ ਅਕਾਲ ਜੀ, ਧੰਨਵਾਦ।
ਠੀਕ ਹੈ ਬਾਪੂ, ਠੀਕ ਹੈ, ਠੀਕ ਹੈ, ਸਤਿ ਸ਼੍ਰੀ ਅਕਾਲ।
ਚੰਗਾ ਜੀ, waheguru ਜੀ ਕਾ ਖਾਲਸਾ, waheguru
ਖਾਲਸਾ waheguru. ਬੋਲੇ ਸੋ ਨਿਹਾਲ। ਕਰਿਓ ਅਰਦਾਸ ਜੀ ਬਾਪੂ ਗੁਰਮੁਖ ਸਿੰਘ ਵਾਸਤੇ। ਬਾਪੂ ਅੱਜ ਸੁਪਨਿਆਂ ਦੇ ਘਰ ਤੋਂ ਆਪਣੇ ਸੁਪਨਿਆਂ ਦੇ ਘਰ ਤੱਕ ਜਾ ਰਿਹਾ। waheguru ਜੀ ਕਾ ਖਾਲਸਾ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਮੇਰਾ ਨਾਮ ਗੁਰਮੁਖ ਸਿੰਘ ਹੈ ਜੀ। ਕੀੜੇ ਪੈ ਗਏ ਸੀ ਪੈਰ ਵਿੱਚ, ਕੀੜੇ ਪੈ ਗਏ ਸੀ। ਬਾਈ ਜੀ ਨੇ ਕੀੜੇ ਕੱਢੇ, ਇਲਾਜ ਕੀਤਾ। ਮੈਂ ਬਹੁਤ ਬਾਈ ਜੀ ਦਾ ਧੰਨਵਾਦ ਕਰਦਾ। ਇਹ ਬਾਬਾ ਜੀ ਇਹਨਾਂ ਦੀ ਉਮਰਾਂ ਵੱਧ ਤੇ ਵੱਧ ਲੰਬੀਆਂ ਉਮਰਾਂ ਬਖਸ਼ਣ। ਬਾਈ ਜੀ ਮੱਟੂ ਜੀ, ਬਹੁਤ ਧੰਨਵਾਦ। ਮੇਰੇ ਵੀਰ ਬਹੁਤ ਪਿਆਰ ਕਰਦੇ ਨੇ ਮੈਨੂੰ। ਸੱਠ ਸਾਲ ਦਾ ਦੁੱਖਾਂ ਨੇ ਘੇਰਿਆ ਨਹੀਂ ਸੀ ਜੀ। ਮੈਂ ਮਨੁੱਖਤਾ ਸੇਵਾ 'ਚ ਸੇਵਾ ਕਰਦੇ ਇੰਨੇ ਦਿਨ ਹੋ ਗਏ, ਡੇਢ ਸਾਲ ਹੋ ਗਏ ਜੀ। ਇੱਥੇ ਰੋਟੀ ਪਾਣੀ ਮੈਨੂੰ ਬਿਲਕੁਲ ਸਹੀ ਮਿਲਦਾ ਰਿਹਾ, ਮੈਂ ਸੇਵਾ ਕਰਦਾ ਰਿਹਾ ਜੀ। ਇਸ ਕਰਕੇ ਸੇਵਾ ਕਰਨ ਬਾਵਜੂਦ ਮੈਂ ਆਪਣੇ ਘਰ ਨੂੰ ਜਾ ਰਿਹਾ।